ਟੀਮ ਇੰਡੀਆ ਨੇ ਪੂਰੇ ਦੇਸ਼ ਦਾ ਮਾਣ ਵਧਾਇਆ ਹੈ ਤੇ ਅੱਜ ਟੀਮ ਇੰਡੀਆ ਦੇ ਦੁਲਾਰਿਆਂ ਦਾ ਬੜਾ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ। ਉੱਥੇ ਹੀ ਪੰਜਾਬ ਦੇ ਸ਼ੇਰ ਅਰਸ਼ਦੀਪ ਸਿੰਘ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਬੋਲੀਆਂ ਪਾਈਆਂ ਜਾ ਰਹੀਆਂ ਨੇ, ਢੋਲ ਨਗਾੜੇ ਵਜਾਏ ਜਾ ਰਹੇ ਨੇ। ਸੀਯੂ ਦਾ ਸੁਪਰਸਟਾਰ ਦੱਸਿਆ ਜਾ ਰਿਹਾ ਹੈ ਅਰਸ਼ਦੀਪ ਸਿੰਘ ਨੂੰ, ਜਿਸ ਦਾ ਇੰਤਜ਼ਾਰ ਤੁਸੀਂ ਦੇਖ ਸਕਦੇ ਹੋ ਬੜੇ ਹੀ ਜਿਹੜਾ ਰੀਝਾਂ ਦੇ ਨਾਲ ਕੀਤਾ ਜਾ ਰਿਹਾ। ਬੋਲੀਆਂ ਪਾਈਆਂ ਜਾ ਰਹੀਆਂ ਨੇ, ਕੀ ਸੁਣਾ ਰਹੇ ਹੋ?
ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਵਾਣ ਵਾਲਾ ਮੰਜਾ ਹੋਵੇ, ਉਹ ਮੰਜੇ ਉੱਤੇ ਬੈਠਾ ਵੇਖੋ ਬਣਿਆ ਨਵਾਬ ਹੋਵੇ। ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਮਹਿਫਲ ਤਾਂ ਨੱਚਦੀ ਤੇ ਅਰਸ਼ਦੀਪ, ਮਹਿਫਲ ਤਾਂ ਲੱਗਦੀ, ਨੱਚੇ ਸਾਰਾ ਪੰਜਾਬ।
ਅਰਸ਼ਦੀਪ ਦੇ ਨਾਮ ਤੇ ਵੀ ਕੁਝ ਸੁਣਾਓਗੇ?
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵੀ ਤੇ ਭੰਗੜਾ ਤਾਂ ਸਜਦਾ, ਨੱਚੇ ਅਰਸ਼ਦੀਪ ਭੰਗੜਾ ਤਾਂ ਸਜਦਾ, ਨੱਚੇ ਅਰਸ਼ਦੀਪ ਭੰਗੜਾ ਤਾਂ ਸਜਦਾ। ਉਹ ਬੱਲੇ ਬੱਲੇ ਹੋ ਗਈ ਵੇ, ਸ਼ਾਵਾ ਸ਼ਾਵਾ ਹੋ ਗਈ ਵੇ, ਬੱਲੇ ਬੱਲੇ ਹੋ ਗਈ ਵੇ, ਸ਼ਾਵਾ ਸ਼ਾਵਾ ਹੋ ਗਈ ਵੇ।
ਬਾਤ ਹੈ ਤਾਂ ਬਿਲਕੁਲ ਬੋਲੀਆਂ ਪਾਈਆਂ ਜਾ ਰਹੀਆਂ ਨੇ ਕਿ ਭੰਗੜਾ ਤਾਂ ਜੱਚਦਾ ਜੇ ਨੱਚੇ ਅਰਸ਼ਦੀਪ ਤਾਂ ਭੰਗੜਾ ਤਾਂ ਸੱਜਦਾ। ਸੀਯੂ ਦੇ ਵਿਦਿਆਰਥੀ ਇੱਥੇ ਖੜੇ ਹੋਏ ਨੇ, ਟੀਮ ਇੰਡੀਆ ਦੀ ਜਿਹੜੇ ਵਰਦੀ ਪਾ ਕੇ ਖੜੇ ਹੋਏ ਨੇ welcome ਕੀਤਾ ਕਰਨ ਦੇ ਲਈ। ਕਿੰਨੀ ਕੁ ਐਕਸਾਈਟਮੈਂਟ ਹੈ ਅੱਜ ਅਰਸ਼ਦੀਪ ਤੇ, ਕਿੰਨੇ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ?
बहुत अच्छा, बहुत अच्छा लग रहा है उसको वापस देख के वर्ल्ड कप के साथ। और पंजाब के बहुत बड़ा नाम अर्शदीप और और बच्चों के लिए मोटिवेशन का काम भी करेगा वो। Thank you.
ਕੀ ਕਹਿਣਾ ਚਾਹੋਗੇ?
बस हमारे और हमारी यूनिवर्सिटी के लिए और हमारे देश के लिए बहुत ही फ़ख्र की बात है कि वो जीत के आए, जैसे और भी बच्चे उसके साथ मोटिवेट होंगे, तो बहुत ही खुशी की बात है इसमें।
ਬਿਲਕੁਲ, ਸੀਯੂ ਦੇ ਵਿਦਿਆਰਥੀਆਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਭਾਜੀ, ਕੁਝ ਕਹਿਣਾ ਚਾਹੋਗੇ ਅਰਸ਼ਦੀਪ ਦੇ welcome ਦੇ ਲਈ, ਕੁਝ ਵੀ?
ਨਹੀਂ ਨਹੀਂ ਨਹੀਂ, ਕੁਝ ਨਹੀਂ।
ਤਾਂ ਬਿਲਕੁਲ ਇੰਤਜ਼ਾਰ ਜਿਹੜਾ ਹੈ ਉਹ ਅਰਸ਼ਦੀਪ ਦਾ ਬੜਾ ਬੇਸਬਰੀ ਦੇ ਨਾਲ ਕੀਤਾ ਜਾ ਰਿਹਾ ਹੈ। ਸੀਯੂ ਦੇ ਵਿਦਿਆਰਥੀ ਇੱਥੇ ਦੇਖ ਸਕਦੇ ਹੋ ਤੁਸੀਂ, ਸੀਯੂ ਦਾ ਸੁਪਰਸਟਾਰ ਦਾ ਜਿਹੜਾ ਹੈ ਬੋਰਡ ਉਹਨਾਂ ਦੇ ਹੱਥਾਂ ਦੇ ਵਿੱਚ ਪਕੜਿਆ ਹੋਇਆ ਹੈ ਤੇ ਜਿਹੜਾ ਇੰਤਜ਼ਾਰ ਹੈ ਉਹ ਬੇਸਬਰੀ ਦੇ ਨਾਲ ਕੀਤਾ ਜਾ ਰਿਹਾ ਹੈ। ਬੜੇ ਐਕਸਾਈਟਿਡ ਇੱਥੇ ਨਜ਼ਰ ਆ ਰਹੇ ਨੇ ਕਿਉਂਕਿ ਇੱਕ ਉਸ ਯੂਨੀਵਰਸਿਟੀ ਲਈ, ਉਸ ਕਾਲਜ ਦੇ ਲਈ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਿੱਥੋਂ ਪੜ੍ਹ ਕੇ, ਜਿੱਥੋਂ ਖੇਡ ਕੇ ਜੇਕਰ ਕੋਈ ਇਸ ਮੁਕਾਮ ਤੱਕ ਪਹੁੰਚਦਾ ਹੈ ਕਿ ਪੂਰਾ ਦੇਸ਼ ਉਸ ਦੇ ਨਾਮ ਤੇ ਤਾੜੀਆਂ ਵਜਾਉਂਦਾ ਨਜ਼ਰ ਆਉਂਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਰਸ਼ਦੀਪ ਦਾ ਜ਼ਿਕਰ ਕਰਦੇ ਨਜ਼ਰ ਆਏ ਤਾਂ ਉਸਦੇ ਪਿਤਾ ਦਾ ਜ਼ਿਕਰ ਕਰਨਾ ਨਹੀਂ ਭੁੱਲੇ। ਕਹਿੰਦੇ ਤੁਹਾਡੇ ਪਿਤਾ ਦੇ ਵਿੱਚ ਵੀ ਬੜੀ ਵੱਡੀ ਗੱਲ ਤੇ ਤੁਹਾਡੇ ਪਿਤਾ ਦੇ ਵਿੱਚ ਸ਼ਮਤਾ ਹੈ ਵੱਡੀ ਗੱਲ ਕਹਿਣ ਦੀ। ਉਹਨਾਂ ਨੇ ਬੜੀ ਵੱਡੀ ਗੱਲ ਕਹੀ ਆ ਕਿ ਦੇਸ਼ ਪਹਿਲਾਂ, ਪੁੱਤ ਬਾਅਦ ਵਿੱਚ। ਤਾਂ ਵਾਕਈ ਜਦੋਂ ਪ੍ਰਧਾਨ ਮੰਤਰੀ ਗੱਲ ਕਰਨ, ਉਸ ਸ਼ੇਰ ਦੀ ਗੱਲ ਹੋਰ ਕੋਈ ਨਾ ਕਰੇ, ਐਵੇਂ ਹੋ ਨਹੀਂ ਸਕਦਾ। ਤਾਂ ਇੰਤਜ਼ਾਰ ਦੀਆਂ ਘੜੀਆਂ ਨੇ, ਕੁਝ ਹੀ ਲਮਹੇ ਦੇ ਵਿੱਚ ਜਿਹੜਾ ਅਰਸ਼ਦੀਪ ਹੈ ਉਹ ਇੱਥੇ ਪਹੁੰਚਣ ਵਾਲਾ ਹੈ ਚੰਡੀਗੜ੍ਹ ਏਅਰਪੋਰਟ ਤੇ, ਤੇ ਇੰਤਜ਼ਾਰ ਜਿਹੜਾ ਬੇਸਬਰੀ ਦੇ ਨਾਲ ਹੋ ਰਿਹਾ ਹੈ। ਨੱਚ ਗਾ ਕੇ ਜਿਹੜਾ ਹੈ ਉਹ ਇੰਤਜ਼ਾਰ ਹੈ ਜਿਹੜਾ ਉਹ ਅਰਸ਼ਦੀਪ ਦਾ ਕੀਤਾ ਜਾ ਰਿਹਾ ਹੈ। ਤਸਵੀਰਾਂ ਜ਼ਰੂਰ ਅਸੀਂ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅਰਸ਼ਦੀਪ ਦੇ ਅਰਸ਼ਦੀਪ ਦੇ ਘਰ ਵਾਲੇ, ਤਸਵੀਰਾਂ ਮੈਂ ਜ਼ਰੂਰ ਕੈਮਰਾਮੈਨ ਨੂੰ ਕਹੂੰਗੀ ਕਿ ਤਸਵੀਰਾਂ ਦਿਖਾ ਦੇਣ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੰਤਜ਼ਾਰ ਹੈ ਉਹ ਅਰਸ਼ਦੀਪ ਦੀ ਫੈਮਿਲੀ ਦਾ ਕੀਤਾ ਜਾ ਰਿਹਾ ਹੈ। ਅਰਸ਼ਦੀਪ ਇੱਥੇ ਪਹੁੰਚ ਚੁੱਕਿਆ ਤੇ ਨੱਚ ਗਾ ਕੇ ਦੇਖ ਸਕਦੇ ਹੋ, ਅਰਸ਼ਦੀਪ ਦੀ ਫੈਮਿਲੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੱਚ ਗਾ ਕੇ, ਭੰਗੜੇ ਪਾ ਕੇ ਜਿਹੜਾ ਹੈ ਉਹ ਅਰਸ਼ਦੀਪ ਦਾ welcome ਕਰ ਰਹੀ ਹੈ। ਸੀਯੂ ਦੇ ਵਿਦਿਆਰਥੀ ਇੱਥੇ ਪਹੁੰਚੇ ਹੋਏ ਨੇ, ਉਹ ਤਮਾਮ ਜਿਹੜੇ ਅਰਸ਼ਦੀਪ ਦੇ ਨੂੰ ਚਾਹਣ ਵਾਲੇ ਉਹ ਲੋਕ ਇੱਥੇ ਪਹੁੰਚੇ ਹੋਏ ਨੇ। ਹੱਥਾਂ ਦੇ ਵਿੱਚ ਬੁਕੇ ਹਰ ਕਿਸੇ ਦੇ ਦੇ ਫੜੇ ਹੋਏ ਨੇ। ਤਾਂ ਇੱਕ ਇਹ ਮੂਮੈਂਟ ਵੀ ਆਪਣੇ ਆਪ ਦੇ ਵਿੱਚ ਜਿੱਥੇ ਖੁਸ਼ੀ ਦੇ ਇਹ ਪਲ ਨੇ, ਭਾਵੁਕ ਕਰਨ ਵਾਲੇ ਵੀ ਪਲ ਹੁੰਦੇ ਨੇ ਕਿ ਜਦੋਂ ਜਿਹੜਾ ਅਸੀਂ ਕਿਸੇ ਆਪਣੇ ਦਾ ਇਸ ਤਰੀਕੇ ਦੇ ਨਾਲ ਇੰਤਜ਼ਾਰ ਕਰ ਰਹੇ ਹੁੰਦੇ ਆ, ਜਦੋਂ ਪੂਰਾ ਦੇਸ਼ ਉਸ ਨੂੰ ਦੇਖਣ ਦੇ ਲਈ ਉਤਾਵਲਾ ਬੈਠਾ ਹੁੰਦਾ ਹੈ, ਤਾਂ ਇਹ ਉਹ ਮੂਮੈਂਟ ਹੈ, ਇਹ ਉਹ ਤਸਵੀਰਾਂ ਨੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਕੋਈ ਜਿਹੜਾ ਹੈ, ਅਰਸ਼ਦੀਪ ਦਾ ਪੂਰਾ ਪਰਿਵਾਰ, ਉਸਦੇ ਰਿਸ਼ਤੇਦਾਰ, ਉਸ ਨੂੰ ਚਾਹਣ ਵਾਲੇ, ਉਸਦੇ ਚਹੇਤੇ ਜਿਹੜੇ ਨੇ ਉਹ ਨੱਚ ਗਾ ਕੇ ਜਿਹੜਾ ਹੈ ਉਹ ਅਰਸ਼ਦੀਪ ਦਾ ਇੰਤਜ਼ਾਰ ਕਰਦੇ ਹੋਏ ਜਿਹੜਾ ਉਹ ਨਜ਼ਰ ਆ ਰਹੇ ਨੇ। ਤਾਂ ਬਿਲ ਹਾਂ ਬਿਲਕੁਲ, ਤਸਵੀਰਾਂ ਜ਼ਰੂਰ ਤੁਸੀਂ ਦੇਖ ਸਕਦੇ ਹੋ। ਐਕਸਾਈਟਿਡ ਹਰ ਕੋਈ ਜਿਹੜਾ ਉਹ ਹਰ ਕੋਈ ਐਕਸਾਈਟਿਡ ਨਜ਼ਰ ਆ ਰਿਹਾ। ਇਹ ਮੂਮੈਂਟ ਹੀ ਇਹੋ ਜਿਹੀ ਹੈ, ਐਕਸਾਈਟਮੈਂਟ ਵਾਲੀ ਮੂਮੈਂਟ ਹੈ, ਜਦੋਂ ਜਿਹੜਾ ਹੈ ਕਿ ਤੁਹਾਨੂੰ ਚਾਹਣ ਵਾਲੇ ਜਦੋਂ ਕਿ ਇੱਥੇ ਪਹੁੰਚੇ ਹੁੰਦੇ ਨੇ, ਤੁਹਾਨੂੰ ਪਿਆਰ ਕਰਨ ਵਾਲੇ, ਤੁਹਾਡੇ ਚਹੇਤੇ ਇੱਥੇ ਪਹੁੰਚੇ ਹੁੰਦੇ ਨੇ, ਪਰਿਵਾਰ ਨੱਚ ਗਾ ਕੇ ਜਿਹੜਾ ਹੈ ਇਸ ਵਕਤ ਖੁਸ਼ੀ ਦਾ ਇਜ਼ਹਾਰ ਕਰਦਾ ਜਿਹੜਾ ਉਹ ਨਜ਼ਰ ਆ ਰਿਹਾ ਹੈ। ਪੂਰਾ ਅਰਸ਼ਦੀਪ ਦੀ ਫੈਮਿਲੀ, ਉਸਦੇ ਰਿਸ਼ਤੇਦਾਰ, ਉਸ ਨੂੰ ਚਾਹਣ ਵਾਲੇ ਹਰ ਕੋਈ ਇੱਥੇ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਜਸ਼ਨ ਮਨਾਇਆ ਜਾ ਰਿਹਾ ਹੈ। ਮੈਂ ਅਸੀਂ ਗੱਲਬਾਤ ਵੀ ਪਰਿਵਾਰ ਦੇ ਨਾਲ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਕੀ ਕਹਿਣਾ ਚਾਹੁੰਦਾ ਹੈ। ਬਿਲਕੁਲ, ਬੋਲੀਆਂ ਪਾ ਕੇ ਜਿਹੜਾ ਹੈ ਉਹ ਐਕਸਾਈਟਮੈਂਟ ਤੁਸੀਂ ਦੇਖ ਸਕਦੇ ਹੋ ਇਸ ਫੈਮਿਲੀ ਦੀ, ਇਸ ਪਰਿਵਾਰ ਦੀ। ਦੇਖ ਸਕਦੇ ਹੋ ਕਿਵੇਂ ਜਿਹੜਾ ਨੱਚ ਗਾ ਕੇ ਜਿਹੜਾ ਉਹ ਜਸ਼ਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਮੈਮ, ਕੀ ਕਹਿਣਾ ਚਾਹੋਗੇ? ਬੜੇ ਬੜੀ ਸਪੈਸ਼ਲ ਇੱਕ ਮੂਮੈਂਟ ਹੁੰਦੀ ਹੈ ਜਦੋਂ ਕੋਈ ਐਡਾ ਵੱਡਾ ਅਵਾਰਡ ਲੈ ਕੇ ਆਉਂਦਾ ਹੈ।
सबको बहुत खुशी है, आप देख ही रहे हो।
ਬਿਲਕੁਲ, ਉਹ ਕਹਿੰਦੇ ਸ਼ਬਦ ਘੱਟ ਪੈਂਦੇ ਹੁੰਦੇ ਨੇ ਕਈ ਵਾਰ ਬੋਲਣ ਦੇ ਲਈ। ਕਹਿੰਦੇ ਸਭ ਨੂੰ ਬਹੁਤ ਜ਼ਿਆਦਾ ਜਿਹੜੀ ਆ ਉਹ ਖੁਸ਼ੀ ਹੈ ਤੇ ਉਹ ਖੁਸ਼ੀ ਵਾਕਈ ਇੱਥੇ ਝਲਕ ਵੀ ਰਹੀ ਹੈ। ਹਰ ਕੋਈ ਉਹ ਖੁਸ਼ੀ ਦੇਖ ਵੀ ਪਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਫੈਮਿਲੀ ਦੇ ਵੱਲੋਂ ਚਾਹਣ ਵਾਲਿਆਂ ਨੇ। ਤਾਂ ਬਿਲਕੁਲ ਅ, ਜ਼ਰੂਰ ਅਸੀਂ ਫੈਮਿਲੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜੇ ਇਹ ਪਲ ਨੇ, ਇਹ ਜਿਹੜਾ ਇੰਤਜ਼ਾਰ ਜਿਹੜਾ ਹੈ ਉਹ ਜਿਸ ਤਰੀਕੇ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਹੈ। ਮੈਮ, ਬਹੁਤ ਬਹੁਤ ਮੁਬਾਰਕਾਂ, ਕੀ ਕਹਿਣਾ ਚਾਹੋਗੇ?
Thank you, thank. ਕਹਿਣਾ ਕੀ ਚਾਹਾਂਗੇ, ਬਹੁਤ ਖੁਸ਼ੀ ਹੋ ਰਹੀ ਹੈ। ਮਤਲਬ ਉਹ ਲਫ਼ਜ਼ ਨਹੀਂ ਹੈਗੇ ਸਾਡੇ ਕੋਲ ਕਿ ਅਸੀਂ ਉਹ ਬਿਆਨ ਕਰ ਸਕੀਏ ਕਿੰਨੀ ਸਾਨੂੰ ਖੁਸ਼ੀ ਹੋ ਰਹੀ ਹੈ। ਅੱਜ ਸਾਡਾ ਬੱਚਾ ਆ ਰਿਹਾ ਆ, ਉਹਨੇ ਦੇਸ਼ ਦਾ ਮਾਣ ਵਧਾਇਆ ਬਹੁਤ ਜ਼ਿਆਦਾ ਔਰ ਉਸਨੇ ਬਹੁਤ ਵਿਕਟਾਂ ਲਈਆਂ ਨੇ। ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ।
ਮਾਣ ਵਾਲਾ ਜਿਹੜਾ ਕਹਿੰਦੇ ਪਲ ਹੁੰਦੇ ਨੇ, ਕਹਿੰਦੇ ਬਹੁਤ ਮਾਣ ਫੈਮਿਲੀ ਨੂੰ ਵਾਕਿਆ ਹੀ ਮਹਿਸੂਸ ਹੋ ਰਿਹਾ। ਕਹਿੰਦੇ ਕਿ ਅੱਜ ਸਾਡਾ ਬੱਚਾ ਜਿਹੜਾ ਹੈ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈ ਹਾਸਲ ਕਰਕੇ ਇੱਥੇ ਪਹੁੰਚ ਰਿਹਾ। ਸਰ, ਕੀ ਕਹਿਣਾ ਚਾਹੋਗੇ? ਆਹ ਇਹ ਮੂਮੈਂਟ ਵੇਖਣ ਦੇ ਲਈ ਪੂਰਾ ਦੇਸ਼ ਅੱਜ ਸਾਹਮਣੇ।
ਅਸੀਂ ਤਾਂ ਸਾਰੇ ਹੀ ਦੇਖੋ, ਚੰਗੀ ਗੱਲ ਹੈ, ਦਰਸ਼ਦੀਪ ਦੇ ਫੇਰ ਉਹਦੇ ਪਿੱਛੇ ਆਏ ਨੇ ਸਾਰੇ, ਬੜਾ ਮਜ਼ਾ ਆ ਰਿਹਾ ਤੇ ਪ੍ਰਮਾਤਮਾ ਇਦਾਂ ਕਰੇ ਅੱਗੇ ਵੀ ਇਦਾਂ ਹੀ ਲਿਆਵੇ ਗੋਲਡ ਮੈਡਲ ਜਿੱਤ ਕੇ ਤੇ ਬੱਲੇ ਬੱਲੇ।
ਤਾਂ ਬਿਲਕੁਲ ਐਕਸਾਈਟਮੈਂਟ ਤੁਸੀਂ ਫੈਮਿਲੀ ਦੀ, ਰਿਸ਼ਤੇਦਾਰਾਂ ਦੀ ਉਹ ਦੇਖ ਸਕਦੇ ਹੋ, ਕਿੰਨੇ ਜ਼ਿਆਦਾ ਐਕਸਾਈਟਿਡ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਹਰ ਕੋਈ ਜਿਹੜਾ ਹੈ ਉਹ ਐਕਸਾਈਟਿਡ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਮੂਮੈਂਟ ਹੀ ਉੱਦਾਂ ਦੀ ਹੈ, ਐਕਸਾਈਟਮੈਂਟ ਵਾਲੀ ਹੀ। ਇੱਥੋਂ ਤਾਂ ਆ ਰਹੀ ਹੈ।